ਪਾਤੜਾ ਉਪ ਮੰਡਲ ਦੇ ਪਿੰਡ ਡਰੋਲੀ ਦੇ ਦੋ ਨੌਜਵਾਨ ਡੇਢ ਮਹੀਨੇ ਤੋਂ ਵੱਧ ਵਕਤ ਹੋ ਗਿਆ ਹੈ, ਲਾਪਤਾ ਹੈ ਔਰ ਇੱਕ ਲੜਕੀ ਵੀ ਲਾਪਤਾ ਹੋਈ ਸੀ। ਇਸ ਮਾਮਲੇ ਦੇ ਵਿੱਚ ਇੱਕ ਮੋਟਰਸਾਈਕਲ ਵੀ ਪੁਲਿਸ ਨੂੰ ਔਰ ਇੱਕ ਮੋਬਾਈਲ ਵੀ ਬਾਖੜਾ ਨਹਿਰ ਦੇ ਕੰਢੇ ਤੋਂ ਮਿਲਿਆ ਸੀ। ਲੇਕਿਨ ਜਿਹੜੇ ਨੌਜਵਾਨਾਂ ਦੇ ਪਰਿਵਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਨੇ ਪਹਿਲਾਂ ਹੀ ਮੁਕੱਦਮਾ ਦਰਜ ਕੀਤਾ ਸੀ ਵੱਖ-ਵੱਖ ਧਾਰਾਵਾਂ ਦੇ ਵਿੱਚ, ਹੁਣ ਉਹਦੇ ਵਿੱਚ ਕੁਝ ਹੋਰ ਧਾਰਾ ਲਾਈ ਗਈਆਂ, ਲੇਕਿਨ ਅਜੇ ਤਿੰਨਾਂ ਵਿੱਚੋਂ ਕਿਸੇ ਕੀ ਵੀ ਬੋਡੀ ਨਹੀਂ ਮਿਲੀ ਹੈ। ਇੱਕ ਲੜਕੀ ਕੀ ਡੈੱਡ ਬੋਡੀ ਮਿਲੀ ਸੀ ਪੁਲਿਸ ਨੂੰ, ਜਿਸ ਦੀ ਕਿ ਪਰਿਵਾਰ ਵੱਲੋਂ ਪਹਿਚਾਣ ਕਰਨ ਤੋਂ ਇਨਕਾਰ ਕਰ ਦਿੱਤਾ। ਉਸ ਦੇ ਬਾਅਦ ਇਸ ਪੀੜਤ ਪਰਿਵਾਰ ਵੱਲੋਂ ਥਾਣਾ ਘੱਗਾ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਜਿਸ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਡੀਐਸਪੀ ਪਾਤੜਾ ਇੰਦਰਪਾਲ ਸਿੰਘ ਚੌਹਾਨ ਉੱਥੇ ਖੁਦ ਪਹੁੰਚੇ। ਉਹਨਾਂ ਨੇ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਕਿ ਤੁਹਾਨੂੰ ਇਨਸਾਫ ਦਿੱਤਾ ਜਾਵੇਗਾ ਔਰ ਜਿਹੜੇ ਮ੍ਰਿਤਕ ਲੜਕੀ ਡੈੱਡ ਬੋਡੀ ਮਿਲੀ ਹੈ, ਉਸਕਾ ਵੀ ਇੱਕ ਸੈਂਪਲ ਜਿਹੜਾ ਪੁਲਿਸ ਨੇ ਪਹਿਲ ਲਿਆ, ਉਸਕਾ ਡੀਐਨਏ ਟੈਸਟ ਵੀ ਕਰਾਇਆ ਜਾਏਗਾ ਤੇ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਨਹੀਂ ਬਖਸ਼ਿਆ ਜਾਣਾ। ਲੇਕਿਨ ਅਜੇ ਸਾਰੀ ਜਾਂਚ ਦਾ ਵਿਸ਼ਾ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਪੁਲਿਸ ਤੋਂ ਵੀ ਸਾਡੇ ਦੋ ਨੌਜਵਾਨ ਹੈ, ਉਹਨਾਂ ਕੋਲ ਅਣਹੋਣੀ ਹੋ ਸਕਦੀ ਹੈ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ।
ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇਹ ਮਸਲਾ ਸੀਗਾ, ਇਹ 29/7/2025 ਦਾ ਮਸਲਾ। ਜਿਹੜੇ ਬੱਚੇ ਘਰ ਤੋਂ ਗਾਇਬ ਹੁੰਦੇ ਨੇ, ਜਾਂ ਉਹ ਗੁੜੀਆਂ ਨੂੰ ਲੈ ਕੇ ਜਾਂਦੇ ਨੇ, ਜਾਂ ਉਹ ਆਪ ਜਾਂਦੇ ਨੇ, ਉਹ 29/7 ਦਾ ਇਹ ਮੈਟਰ ਹੈ। ਤੇ 29/7 ਤੋਂ 30 ਤਰੀਕ ਨੂੰ ਮੁੰਡੇ ਵਾਲਿਆਂ ਦੇ ਘਰੇ ਪੁਲਿਸ ਆਉਂਦੀ ਹੈ ਕਿ ਤੁਹਾਡੇ ਬੱਚੇ ਕਿੱਥੇ ਨੇ। ਪਰਿਵਾਰ ਦੇ ਕਹਿਣ ਦੇ ਮੁਤਾਬਕ ਉਹਨਾਂ ਦੇਖਿਆ ਤਾਂ ਉਹਨਾਂ ਦੇ ਬੱਚੇ ਘਰੇ ਨਹੀਂ ਸੀਗੇ। ਤਾਂ ਉਹ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੇ ਜਦੋਂ ਦੱਸਿਆ ਕਿ ਉਹ ਕਿਸੇ ਕੁੜੀ ਨੂੰ ਨਾਲ ਲੈ ਕੇ ਚਲੇ ਗਏ ਨੇ, ਤੇ ਉੱਥੇ ਹੀ ਇੱਕ ਡਰੌਲੀ ਪਿੰਡ ਦਾ ਕੋਈ ਵਿਅਕਤੀ ਸੀਗਾ ਜਿਹਨੇ ਲੜਕੇ ਵਾਲੇ ਪਰਿਵਾਰ ਨੂੰ ਦੱਸਿਆ ਕਿ ਤੁਹਾਡੇ ਬੇਟੇ ਦਾ ਜਿਹੜਾ ਫੋਨ ਹੈ ਉਹ ਮੇਰੇ ਕੋਲ ਆਇਆ ਸੀ। ਉਸ ਵਿਅਕਤੀ ਨੇ ਪਰਿਵਾਰ ਨੂੰ, ਲੜਕੇ ਪਰਿਵਾਰ ਨੂੰ ਦੱਸਣ ਦੀ ਬਜਾਏ ਲੜਕੀ ਪਰਿਵਾਰ ਨੂੰ ਜਿਹੜਾ ਦੱਸ ਦਿੱਤਾ। ਤਾਂ ਉਹ ਤੋਂ ਬਾਅਦ ਜਿਹੜਾ ਲੜਕੀ ਦਾ ਪਰਿਵਾਰ ਹੈ ਉਹ ਮੁੰਡੇ ਵਾਲਿਆਂ ਦੇ ਪਿੱਛੇ ਪੈ ਗਿਆ। ਪਰਿਵਾਰ ਦੇ ਦੱਸਣ ਮੁਤਾਬਕ ਕਿ ਉਸੇ ਲੜਕੇ ਕੋਲ ਦੁਬਾਰਾ ਫੇਰ ਫੋਨ ਆਉਂਦਾ ਕਿ ਉਹ ਦੌੜਦਾ ਦੌੜਦਾ ਦੱਸਦਾ ਕਿ ਮੇਰੇ ਪਿੱਛੇ ਬੰਦੇ ਪਏ ਹੋਏ ਨੇ, ਜਿਸ ਨੂੰ ਦੇਖਦੇ ਹੋਏ ਉਸੇ ਦਿਨ ਤੋਂ ਜਿਹੜੇ ਬੱਚੇ ਨੇ 30 29/7 ਤੋਂ ਉਹ ਘਰ ਤੋਂ ਗਾਇਬ ਨੇ। ਨਾ ਤਾਂ ਲੜਕੀ ਮਿਲੀ ਹੈ ਤੇ ਨਾ ਲੜਕੇ ਮਿਲੇ ਹੈ। ਜਿਸ ਦੇ ਸਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਲੜਕੇ ਪਰਿਵਾਰ ਵੱਲੋਂ, ਕਿਉਂਕਿ ਕੁੜੀ ਵਾਲੇ ਪਰਿਵਾਰ ਵੱਲੋਂ ਤਾਂ ਜਿਹੜਾ FIR ਆ ਦਰਜ ਉਹ ਲੜਕੇ ਤੇ ਹੋ ਗਈ ਸੀਗੀ, ਤੇ ਲੜਕੇ ਪਰਿਵਾਰ ਚਾਹੁੰਦਾ ਸੀਗਾ ਕਿ ਸਾਡੇ ਵੱਲੋਂ ਵੀ ਜਿਹੜੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇ, ਕਿਉਂਕਿ ਸਾਡੇ ਲੜਕੇ ਗਾਇਬ ਨੇ। ਸੋ ਉਹਦੇ ਮੱਦੇਨਜ਼ਰ ਜਿਹੜਾ ਧਰਨਾ ਪਹਿਲਾਂ ਪਰਿਵਾਰ ਵੱਲੋਂ ਲਾਇਆ ਗਿਆ ਸੀਗਾ, ਉਹਦੇ ਵਿੱਚ ਜਿਹੜਾ ਚੌਂਕੀ ਇੰਚਾਰਜ ਬਾਦਸ਼ਾਹਪੁਰ ਸੀ, ਉਹਨੇ ਪਰਿਵਾਰ ਨੂੰ ਬੜਾ ਗੁੰਮਰਾਹ ਕੀਤਾ। ਉਹਨੇ ਜਿਹੜਾ ਲੜਕੇ ਦਾ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਜੋ ਨਹਿਰ ਦੇ ਵਿੱਚੋਂ ਮਿਲੇ ਸੀ, ਪਰਿਵਾਰ ਨੇ ਗੋਤਾਖੋਰਾਂ ਦੀ ਮਦਦ ਦੇ ਨਾਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜੋ ਭਾਲ ਸ਼ੁਰੂ ਕੀਤੀ, ਉਹ ਭਾਲ ਦੌਰਾਨ ਜਿਹੜਾ ਨਹਿਰ ਦੇ ਵਿੱਚੋਂ ਮੋਟਰਸਾਈਕਲ ਤੇ ਮੋਬਾਈਲ ਮਿਲਿਆ, ਉਹੀ ਮੋਬਾਈਲ ਦਾ ਜਿਹੜਾ ਸਿੰਮ ਸੀਗਾ ਉਹ ਚੌਂਕੀ ਇੰਚਾਰਜ ਬਾਦਸ਼ਾਹਪੁਰ ਨੇ ਆਪਣੇ ਫੋਨ ਦੇ ਵਿੱਚ ਪਾ ਕੇ ਪਰਿਵਾਰ ਨੂੰ ਉਸ ਦਿਨ ਧਰਨੇ ਵਾਲੇ ਦਿਨ ਗੁੰਮਰਾਹ ਕਰਤਾ ਕਿ ਤੁਹਾਡੇ ਬੱਚਿਆਂ ਦਾ ਜਿਹੜਾ ਮੋਬਾਈਲ ਆ ਉਹ ਔਨ ਹੋ ਗਿਆ ਤੇ ਆਪਾਂ ਉਹਨਾਂ ਨੂੰ ਲੱਭਦੇ ਹਾਂ। ਤਾਂ ਪਰਿਵਾਰ ਨੇ ਇਹ ਗੱਲ ਸੁਣ ਕੇ ਪ੍ਰਸ਼ਾਸਨ ਦੀ ਗੱਲ ਮੰਨ ਕੇ ਜਿਹੜਾ ਧਰਨਾ ਇੱਥੋਂ ਚੱਕਤਾ, ਪਰ ਪ੍ਰਸ਼ਾਸਨ ਨੇ ਇੰਨਾ ਕੁ ਗੁੰਮਰਾਹ ਕੀਤਾ, ਪਤਾ ਨਹੀਂ ਇਹਨਾਂ ਨੂੰ ਐਮਐਲਏ ਦਾ ਦਬਾਅ ਆ, ਪਤਾ ਨਹੀਂ ਕਿਸੇ ਮੰਤਰੀ ਦਾ ਦਬਾਅ ਆ, ਕਿ ਪਰਿਵਾਰ ਨੂੰ ਇੰਨਾ ਗੁੰਮਰਾਹ ਕੀਤਾ, ਹੁਣ ਤੱਕ ਜਿਹੜੀ ਕੋਈ ਵੀ ਬੱਚਿਆਂ ਦੀ ਭਾਲ ਨਹੀਂ ਕੀਤੀ ਗਈ ਸਹੀ ਤਰੀਕੇ ਦੇ ਨਾਲ ਤੇ ਨਾ ਹੀ ਬੱਚਿਆਂ ਦਾ ਕੋਈ ਪਤਾ ਲੱਗਿਆ, ਕੋਈ ਸੁਰਾਗ ਮਿਲਿਆ। ਪਰ ਉਸ ਤੋਂ ਬਾਅਦ ਜੋ ਚੀਜ਼ਾਂ ਸਾਹਮਣੇ ਆਈਆਂ, ਜਿਵੇਂ ਮੋਟਰਸਾਈਕਲ ਨਹਿਰ ਦੇ ਵਿੱਚੋਂ ਮਿਲਣਾ, ਮੂਹਰੇ ਤੋਂ ਤੋੜਿਆ ਹੋਇਆ ਸੀ ਤੇ ਨਹਿਰ ਦੇ ਕੰਢੇ ਤੋਂ ਮੋਟਰਸਾਈਕਲ ਦੇ ਇੰਡੀਕੇਟਰ ਟੁੱਟੇ ਹੋਏ ਮਿਲਣੇ, ਲਾਈਟ ਟੁੱਟੀ ਹੋਈ ਮਿਲਣੀ, ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਗੱਲ ਜਿਹੜੀ ਇੱਕ ਜਿਹੜਾ ਕਲਵਾਣੂ ਪਿੰਡ ਸ਼ਬੀਲਪੁਰਾ, ਉਸ ਪਿੰਡ ਦਾ ਇੱਕ ਲੜਕਾ ਜੋ ਕਿ ਕੁੜੀ ਦੇ ਰਿਸ਼ਤੇ ਦੇ ਵਿੱਚ ਚਾਚੇ ਦਾ ਲੜਕਾ ਲੱਗਦਾ, ਉਹਦੇ ਵੱਲੋਂ ਇੱਕ ਇੰਸਟਾਗ੍ਰਾਮ ਤੇ ਇੱਕ ਦਿਨ ਬਾਅਦ, ਯਾਨੀ ਕਿ 29 ਤੇ 30 ਦੀ ਰਾਤ ਨੂੰ ਜਿਹੜੀ ਇਹ ਵਾਰਦਾਤ ਹੋਈ ਹੈ, 31 ਤਰੀਕ ਨੂੰ ਉਹਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾ ਕੇ ਸਟੇਟਸ ਲਗਾਇਆ ਜਾਂਦਾ ਹੈ, ਜਿਹਦੇ ਵਿੱਚ ਉਹਨੇ ਮੋਟਰਸਾਈਕਲ ਦੀ ਗਰਾਰੀ ਤੋਂ ਬਣਾਈ ਹੋਈ ਗੰਡਾਸੀ ਹੱਥ ਦੇ ਵਿੱਚ ਫੜੀ ਹੋਈ ਆ ਤੇ ਉਹ ਖੂਨ ਦੇ ਨਾਲ ਲਿਬੜੀ ਹੋਈ ਆ। ਫਿਰ ਵੀ ਪ੍ਰਸ਼ਾਸਨ ਜਿਹੜਾ ਇੰਨੀ ਕੁੰਭਕਰਨੀ ਨੀਂਦ ਆ ਜਿਹੜੀ ਸੁੱਤੀ ਪਿਆ, ਪ੍ਰਸ਼ਾਸਨ ਵੱਲੋਂ ਕੋਈ ਪਰਿਵਾਰ ਦੀ ਸੁਣੀ ਨਹੀਂ ਗਈ, ਕੋਈ FIR ਦਰਜ ਨਹੀਂ ਕੀਤੀ ਗਈ। ਤਾਂ ਪਰਿਵਾਰ ਦੁਖੀ ਹੋ ਕੇ ਇੱਧਰ ਉੱਧਰੋਂ ਭਾਲ ਕਰਦਾ ਸਾਡੇ ਤੱਕ ਪਹੁੰਚਿਆ। ਇਹਨਾਂ ਨੇ ਸੈਂਟਰਲ ਵਾਲਮੀਕ ਸਭਾ ਇੰਡੀਆ ਨੂੰ ਗੁਹਾਰ ਲਗਾਈ ਇੱਕ ਐਫੀਡੈਵਿਟ ਦੇ ਕੇ, ਤੇ ਮੈਂ ਵੀ ਪਿਛਲੇ 15 ਦਿਨ ਤੋਂ ਪ੍ਰਸ਼ਾਸਨ ਦੇ ਤਾਲਮੇਲ ਦੇ ਵਿੱਚ ਹੈਗਾ। ਡੀਐਸਪੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੇ ਚਲੋ ਇੱਕ ਅਲੱਗ ਤੋਂ ਘੱਗਾ ਐਸਐਚਓ ਤੋਂ ਇਲਾਵਾ ਵੀ ਜਿਹੜੀ ਇੱਕ ਅਲੱਗ ਐਸਐਚਓ ਦੀ ਡਿਊਟੀ ਲਾਈ, ਉਹ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀਗੇ। ਪਰ ਪਰਿਵਾਰ ਦਾ ਕਹਿਣਾ ਇਹ ਸੀ ਕਿ ਇਹਨਾਂ ਨੇ ਪਹਿਲਾਂ ਵੀ ਸਾਨੂੰ ਗੁੰਮਰਾਹ ਕੀਤਾ, ਜਿਸ ਦੇ ਸੰਬੰਧ ਵਿੱਚ ਅਸੀਂ ਐਸਐਚਓ ਘੱਗਾ ਨੂੰ ਮੈਂ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਇਹ ਮੈਨੂੰ ਸੀਟ ਤੇ ਹੀ ਨਹੀਂ ਮਿਲੇ, ਜਿਹਦੇ ਰੋਸ ਵਜੋਂ ਅੱਜ ਅਸੀਂ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ ਅੱਜ ਅਸੀਂ ਰੋਸ ਧਰਨਾ ਜਿਹੜਾ ਘੱਗਾ ਥਾਣਾ ਦੇ ਅੱਗੇ ਦਿੱਤਾ ਸੀਗਾ। ਸੋ ਰੋਸ ਧਰਨਾ ਜਦੋਂ ਵੱਡਾ ਰੂਪ ਲੈ ਗਿਆ, ਉਹਨੂੰ ਦੇਖਦੇ ਹੋਏ ਐਸਐਚਓ ਸਾਹਿਬ ਦੀ ਜਿਹੜੀ ਕੁੰਭਕਰਨੀ ਨੀਂਦ ਸੀ ਉਹ ਖੁੱਲੀ ਤੇ ਬਾਹਰ ਆਏ। ਉਹ ਕਹਿੰਦੇ ਜੀ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਕਰ ਦਿੰਨੇ ਆ। ਹੁਣ ਅਸੀਂ ਜਿਹੜੇ ਪਰਿਵਾਰ ਦੇ ਬਿਆਨ ਆ ਉਹ ਦਰਜ ਕਰਾ ਕੇ ਆਏ ਆ ਕਿ ਜਿਹੜਾ ਇਹਨਾਂ ਨੇ FIR ਹੈ ਉਹ ਕੱਟੋ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਨੂੰ 100% ਸਾਨੂੰ ਲੱਗਦਾ ਹੈ, ਕਿਉਂਕਿ ਜੋ ਚੀਜ਼ਾਂ ਅਸੀਂ ਵਾਚ ਕੀਤੀਆਂ ਨੇ ਵੀ ਜਿਹੜੇ ਬੱਚੇ ਨੇ ਉਹ ਤਿੰਨੋਂ ਬੱਚੇ ਮੌਤ ਦੇ ਘਾਟ ਆ ਜਿਹੜੇ ਉਹ ਉਤਾਰ ਦਿੱਤੇ ਗਏ ਨੇ ਤੇ ਉਹਨਾਂ ਦੀ ਡੈੱਡ ਬਾਡੀਜ਼ ਵੀ ਖੁਰਦ-ਫੁਰਦ ਕਰਤੀਆਂ। ਸੋ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਰਿਵਾਰ ਨੂੰ ਨਾਲ ਲੈ ਕੇ ਪਰਿਵਾਰ ਦਾ ਬਿਆਨ ਆ ਜਿਹੜਾ ਦਰਜ ਕਰਾਇਆ ਤੇ ਐਸਐਚਓ ਸਾਹਿਬ ਨੇ ਹੁਣ ਸਾਡੇ ਤੋਂ ਘੰਟੇ ਡੇਢ ਘੰਟੇ ਦਾ ਜਿਹੜਾ FIR ਦੇ ਵਿੱਚ ਇਤਰਾਜ਼ ਕਰਨ ਦਾ ਜਿਹੜਾ ਸਮਾਂ ਮੰਗਿਆ, ਉਹ ਕਹਿੰਦੇ ਵੀ ਅਸੀਂ ਘੰਟੇ ਡੇਢ ਘੰਟੇ ਤੱਕ ਤੁਹਾਨੂੰ ਜਿਹੜਾ FIR ਦੀ ਕਾਪੀ ਆ ਉਹ ਦਿੰਨੇ ਆ। ਤੇ ਅਸੀਂ ਉਹ ਤੋਂ ਬਾਅਦ ਇਹ ਮੰਗ ਕਰ ਰਹੇ ਹਾਂ ਕਿ FIR ਕਰਨ ਤੋਂ ਬਾਅਦ ਦੋਸ਼ੀ ਕਦੋਂ ਅਰੈਸਟ ਹੁੰਦੇ ਨੇ। ਸੋ ਉਹ ਵੀ FIR ਕਰਨ ਤੋਂ ਬਾਅਦ ਅਸੀਂ ਗੱਲ ਕੀਤੀ ਜਾਊਗੀ। ਤੇ ਜੇਕਰ ਸਾਨੂੰ ਕੋਈ DSP ਸਾਹਿਬ, ਕੋਈ ਉੱਚ ਅਧਿਕਾਰੀ ਸਾਨੂੰ, ਕਿਉਂਕਿ SHO ਸਾਹਿਬ ਦਾ ਤਾਂ ਸਾਨੂੰ ਰਵੱਈਆ ਜਿਹੜਾ ਉਹ ਸਹੀ ਨਹੀਂ ਲੱਗਦਾ, ਕਿਉਂਕਿ ਪਹਿਲਾਂ ਵੀ ਚੌਂਕੀ ਬਾਦਸ਼ਾਹਪੁਰ ਦੇ ਜਿਹੜਾ ਇੰਚਾਰਜ ਸਾਹਿਬ ਸੀਗੇ, ਉਹਨਾਂ ਨੇ ਪਰਿਵਾਰ ਨੂੰ ਗੁੰਮਰਾਹ ਕੀਤਾ, ਕਿਉਂਕਿ ਮਿਲੀ ਭੁਗਤ ਨਾਲ ਹੀ ਹੁੰਦਾ, ਉਹਦਾ ਉੱਪਰ ਅਫਸਰ SHO ਬੈਠਾ ਹੈ। ਸੋ ਇਹਨਾਂ ਨੇ ਗੁੰਮਰਾਹ ਕੀਤਾ ਪਰਿਵਾਰ ਨੂੰ, ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਹੁਣ ਇਹ ਚਾਹੁੰਦੇ ਹਾਂ ਕਿ ਜਿਹੜਾ ਪਰਿਵਾਰ ਨੂੰ ਉਹ ਛੇਤੀ ਤੋਂ ਛੇਤੀ ਇਨਸਾਫ ਮਿਲੇ ਤੇ ਸੈਂਟਰਲ ਵਾਲਮੀਕੀ ਸਭਾ ਇੰਡੀਆ ਜਦੋਂ ਤੱਕ ਦੋਸ਼ੀ ਅਰੈਸਟ ਨਹੀਂ ਹੁੰਦੇ, ਉਦੋਂ ਤੱਕ ਜਿਹੜੀ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲੇਗੀ। ਸੋ ਹਮੇਸ਼ਾ ਹੀ ਅਸੀਂ ਗਰੀਬਾਂ ਦੇ ਨਾਲ, ਮਜ਼ਲੂਮਾਂ ਦੇ ਨਾਲ, ਕਿਸਾਨਾਂ ਦੇ ਨਾਲ ਜਿਹੜੀ ਸੈਂਟਰਲ ਵਾਲਮੀਕੀ ਸਭਾ ਇੰਡੀਆ ਸਾਡੀ, ਹਮੇਸ਼ਾ ਹੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਸੋ ਹੁਣ ਵੀ ਅਸੀਂ ਜਿਹੜਾ ਪਰਿਵਾਰ ਆ ਉਹਨੂੰ ਇਨਸਾਫ ਦਵਾ ਕੇ ਹਟਾਂਗੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ SSP Patiala ਨੂੰ, DC ਸਾਹਿਬ ਨੂੰ ਕਿ ਪਹਿਲਾਂ ਵੀ ਜਿਹੜੇ ਦੋ ਕਤਲ ਆ ਇੱਥੇ ਉਹ ਹੋਏ ਸੀਗੇ ਡਰਾਈਵਰਾਂ ਦੇ, ਪਹਿਲਾਂ ਵੀ ਬੜਾ ਵੱਡਾ ਰੋਸ ਧਰਨਾ ਲੱਗਿਆ, ਕਿਤੇ ਉਹ ਰੋਸ ਧਰਨਾ ਹੁਣ ਸਾਡੇ ਗਰੀਬ ਪਰਿਵਾਰਾਂ ਨੂੰ ਨਾ ਦੁਬਾਰਾ ਲਾਣਾ ਪੈ ਜਾਵੇ, ਕਿਉਂਕਿ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਹਮੇਸ਼ਾ ਹੀ ਜਿਹੜਾ ਇਨਸਾਫ ਮਿਲਦਾ ਉਹ ਸੜਕਾਂ ਤੇ ਬੈਠ ਕੇ ਮਿਲਦਾ। ਦੇਖੋ, ਡੇਢ ਮਹੀਨਾ ਹੋ ਗਿਆ, ਪੁਲਿਸ ਪ੍ਰਸ਼ਾਸਨ ਇੰਨੀ ਕੁੰਭਕਰਨੀ ਨੀਂਦ ਸੁੱਤਾ ਪਿਆ, ਤਿੰਨ ਬੱਚਿਆਂ ਦਾ ਕਤਲ ਹੋ ਗਿਆ, ਪਤਾ ਨਹੀਂ। ਤਾਂ ਇਹਨਾਂ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵਿੱਚੋਂ ਕੁਝ ਗੱਲਾਂ ਸਾਨੂੰ ਪਤਾ ਵੀ ਲੱਗਦੀਆਂ ਨੇ ਕਿ MLA ਸਾਹਿਬ ਦਾ ਬੜਾ ਦਬਾਅ ਆ, MLA ਸਾਹਿਬ ਦਾ ਬੜਾ ਦਬਾਅ ਆ ਜੀ, ਵੀ ਪ੍ਰਸ਼ਾਸਨ ਤਾਂ ਹੀ ਕਾਰਵਾਈ ਨਹੀਂ ਕਰ ਰਿਹਾ।
ਗੱਲ ਇਹ ਹੈ ਵੀ ਕਤਲ ਜਿਹੜਾ ਹੋਇਆ ਸੀ ਬੱਚਿਆਂ ਤੇ, ਕਹਿ ਰਹੇ ਹੋ ਵੀ ਕਤਲ ਹੋ ਗਿਆ।
ਜੀ।
ਤੁਸੀਂ ਕਿਵੇਂ ਇਹ ਚੀਜ਼ ਕਹਿ ਰਹੇ ਹੋ ਵੀ ਕਿਹਨਾਂ ਨੇ ਕੀਤਾ, ਉਹਨਾਂ ਦੇ ਨਾਮ ਵੀ ਕੀ?
ਉਹਨਾਂ ਦੇ ਨਾਮ ਆ ਜਿਹੜੇ ਪਰਿਵਾਰ ਵੱਲੋਂ ਕੁੜੀ ਵਾਲਿਆਂ ਦੇ ਨਾਮ ਨੇ, ਕੁਝ ਪਿੰਡ ਡਰੌਲੀ ਦੇ ਵਿਅਕਤੀ ਨੇ ਜਿਹੜੇ ਕਿ ਉਹਨਾਂ ਦੇ ਨਾਮ ਦਿੱਤੇ ਗਏ ਨੇ, ਉਹ ਹੁਣ ਜਿਹੜੇ FIR ਦੇ ਵਿੱਚ ਦਰਜ ਹੋਣਗੇ।
ਨਾਮ ਦਿੱਤੇ ਗਏ ਨੇ। ਜਦੋਂ ਪਰਿਵਾਰ ਨੇ ਪਹਿਲਾਂ ਪੁਲਿਸ ਕੋਲੇ ਗੱਲ ਕੀਤੀ ਸੀ, ਇਹ ਨਾਮ ਪਹਿਲਾਂ ਵੀ ਦੱਸੇ ਹੋਣਗੇ?
ਪਹਿਲਾਂ ਵੀ ਦੱਸੇ ਹੋਏ ਜੀ।
ਫਿਰ ਉਹ ਪੁਲਿਸ ਕੀ ਕਹਿੰਦੀ ਵੀ ਅਸੀਂ ਪੁੱਛਤਾਛ ਕੀਤੀ ਉਹਨਾਂ ਤੋਂ?
ਪੁਲਿਸ ਨੇ ਜੀ ਕੋਈ ਪੁੱਛਤਾਛ ਨਹੀਂ ਕੀਤੀ।
ਕੀਤੀ ਹੋਣੀ?
ਮੈਂ ਕਹਿੰਦਾ ਜੀ ਬਿਲਕੁਲ ਨਹੀਂ ਕੀਤੀ ਹੈਗੀ। ਜਿਸ ਦਿਨ ਦਾ ਮੈਂ ਇਸ ਮੈਟਰ ਦੇ ਵਿੱਚ ਇਨਵੋਲਵ ਹੋਇਆ, ਉਸ ਦਿਨ ਦੇ ਥੋੜੇ ਜਿਹੇ ਮਾੜੇ ਮੋਟੇ ਹਿੱਲ-ਜੁਲ ਹੋਈ ਆ ਜ਼ਰੂਰ, ਇੱਕ ਦੋ ਵਿਅਕਤੀ ਨੂੰ ਬੁਲਾਇਆ ਗਿਆ, ਪਰ ਜਿਹੜੀ ਜਿਸ ਤਰੀਕੇ ਨਾਲ ਛਾਨਬੀਨ ਹੈ ਜਾਂ ਪੁੱਛਗਿੱਛ ਹੋਣੀ ਚਾਹੀਦੀ ਆ, ਉਸ ਤਰੀਕੇ ਨਾਲ ਬਿਲਕੁਲ ਪੁੱਛਗਿੱਛ ਨਹੀਂ ਹੋਈ, ਹਾਲੇ ਵੀ ਪੁੱਛਗਿੱਛ ਨਹੀਂ ਹੋਈ।
ਫਿਲਹਾਲ SHO ਸਾਹਿਬ ਨੇ ਤੁਹਾਨੂੰ ਸੈਟੀਸਫਾਈ ਕਰਨ ਲਈ ਕੀ ਕਿਹਾ ਹੈ?
ਫਿਲਹਾਲ SHO ਸਾਹਿਬ ਨੇ ਸਾਨੂੰ ਸੈਟੀਸਫਾਈ ਤਾਂ ਇਹੀ ਕੀਤਾ ਜੀ ਕਿ ਅਸੀਂ FIR ਦਰਜ ਕਰ ਦਿੰਨੇ ਆ ਜੀ, ਜਿਵੇਂ ਵੀ ਸਾਡੇ ਉੱਚ ਅਧਿਕਾਰੀ ਕਹਿਣਗੇ ਅਸੀਂ ਉਸ ਤਰੀਕੇ ਦੀ ਕਾਰਵਾਈ ਕਰਨ ਲਈ ਤਿਆਰ ਹਾਂ।
FIR non ਬੰਦਿਆਂ ਦਾ ਹੋਊਗੀ, ਅਨਨੋਨ ਬੰਦਿਆਂ ਦਾ?
ਨਹੀਂ ਜੀ, ਨੌਨ ਬੰਦਿਆਂ ਤੇ ਹੋਏਗੀ, ਜਿਨ੍ਹਾਂ ਦੇ ਨਾਮ ਦਿੱਤੇ ਨੇ ਉਹਨਾਂ ਦੇ ਨਾਮ ਤੇ ਦਰਜ ਹੋਏਗੀ FIR।
ਨਾਮ ਦਿੱਤਾ।
ਜੀ ਜੀ, ਬਿਲਕੁਲ।
ਤੇ
ਸਬੂਤ ਦੇ ਦੇਣ ਸਾਨੂੰ। ਧਰਨਾ ਇਹ ਕਰਕੇ ਲਾਇਆ ਵੀ ਮਰੇ ਨੇ, ਜਿੰਦੇ ਨੇ, ਤੇ ਸਾਨੂੰ ਸਬੂਤ ਦੇ ਦੇਣ।
ਜੇ ਮਾਰਤੇ ਨੇ ਤਾਂ ਵੀ ਦੱਸ ਦੇਣ, ਜੇ ਜਿੰਦੇ ਨੇ ਸਾਨੂੰ ਤਾਂ ਵੀ ਸਜ਼ਾ ਸਾਨੂੰ ਲਾ ਦੇਣ ਜਿਹੜੀ ਲਾਉਣੀ ਹੈ। ਅੱਜ ਇੱਕ ਮਹੀਨਾ 12 13 ਦਿਨ ਹੋ ਗਏ ਨੇ।
ਅੱਛਾ, ਕੁਛ
ਕੋਈ ਪਤਾ ਨਹੀਂ ਦੱਸ ਰਹੇ। ਅੱਗੋਂ ਸਮਾਂ ਜਦੋਂ ਅਸੀਂ ਲੰਘਦੇ ਹਾਂ, ਸਾਡੇ ਕੋਲੋਂ ਗਿੱਧੇ ਮਾਰ ਮਾਰ ਕੇ ਸਮਾਂ ਲੰਘਦੇ ਆ ਡਰੌਲੀ ਵਾਲੇ। ਹਾਂ, ਵੀ ਕੀ ਕਰ ਲੈਣਗੇ ਜਦੋਂ ਨਾ ਕੋਈ ਕਾਰਵਾਈ ਨਹੀਂ ਸਾਡੀ ਹੋ ਰਹੀ।
ਸਾਡੇ ਸੁਣਦੇ ਕੋਈ ਨਹੀਂ।
ਸੁਣਦੇ ਕੋਈ ਨਹੀਂ ਪਏ ਕੋਈ। ਅੱਗੋਂ ਆਖਦੇ ਨੇ ਬੱਚੇ ਜਿੰਦੇ ਨੇ, ਜੇ ਜਿੰਦੇ ਨੇ ਤਾਂ ਸਾਨੂੰ ਦੇ ਦੇਣ, ਫਿਰ ਜਿਹੜੀ ਸਜ਼ਾ ਲਾਉਣੀ ਹੈ ਸਾਨੂੰ ਲਾ ਦੇਣ।
ਬੱਚੇ ਜੀਂਦੇ ਨੇ, ਜੀਂਦੇ।
ਬਸ ਇਹ ਗੱਲ ਕਹਿ ਨੇ, ਬੱਚੇ ਇਹਨਾਂ ਦੇ ਜਿੰਦੇ ਨੇ, ਬੱਚੇ ਜਿੰਦੇ ਨੇ ਇਹਨਾਂ ਦੇ। ਅਸੀਂ ਤਾਂ ਮੰਗਦੇ ਆਈ ਆ ਵੀ ਸਾਡੇ ਬੱਚੇ ਦੇ ਦੇਣ, ਮਰੇ ਨੇ ਜਿੰਦੇ ਨੇ, ਸਾਨੂੰ ਸਬੂਤ ਦੇ ਦੇਣ।
ਮਹਿਕਮਾ ਉਹ ਤੁਹਾਡੀਆਂ ਗੱਲਾਂ ਮੰਨਣ ਤੇ ਸਾਰਿਆਂ ਤੇ ਰਾਜੀ ਹੋ ਗਿਆ ਔਰ ਜਿੰਨੇ ਵੀ ਸਾਡੇ ਸੂਝਵਾਨ ਪ੍ਰਧਾਨ।
ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਇਸ ਮੁਕੱਦਮੇ ਦੇ ਸੰਬੰਧ ਵਿੱਚ ਜੋ ਜੋ ਵੀ ਇਸ ਪਰਿਵਾਰ ਵੱਲੋਂ ਤੇ ਜਥੇਬੰਦੀ ਵੱਲੋਂ ਸਾਨੂੰ ਦੱਸਿਆ ਗਿਆ, ਅਸੀਂ ਇਨ ਬਿਨ ਉਸ ਤਰੀਕੇ ਨਾਲ ਹੀ ਇਹ ਮੁਕੱਦਮੇ 'ਚ ਜਿਹੜਾ ਕ੍ਰਾਸ ਕੇਸ ਕਰਤਾ ਤੇ ਇਹਦੇ ਵਿੱਚ ਅਸੀਂ ਜਲਦ ਤੋਂ ਜਲਦ ਹੀ ਜਿਹੜੇ ਦੋਸ਼ੀ ਨੇ, ਕੋਈ ਵੀ ਹੋਵੇ, ਚਾਹੇ ਉਹਨਾਂ ਚੋਂ ਦੋਨਾਂ ਧਿਰਾਂ ਚੋਂ ਚਾਹੇ ਕੋਈ ਵੀ ਦੋਸ਼ੀ ਹੈ, ਅਸੀਂ ਦੋਸ਼ੀ ਨੂੰ ਫੜ ਕੇ ਗ੍ਰਿਫਤਾਰ ਕਰਕੇ ਸਲਾਖਾਂ ਦੇ ਅੰਦਰ ਭੇਜਾਂਗੇ। ਇਹ ਜਿਹੜਾ ਮੁਕੱਦਮਾ ਪਹਿਲਾਂ ਹੀ ਦਰਜ ਰਜਿਸਟਰ ਸੀਗਾ।
ਹਾਂਜੀ।
ਇਸ ਮੁਕੱਦਮੇ 'ਚ ਪਹਿਲਾਂ 363 66 ਚ ਮੁਕੱਦਮਾ ਇਹ ਦਰਜ ਰਜਿਸਟਰ ਹੋਇਆ ਸੀ।
ਠੀਕ ਹੈ ਜੀ।
ਉਹਦੇ 'ਚ ਉਹਨਾਂ ਨੇ ਹੁਣ 427 ਤੇ 201 ਦਾ ਜਿਹੜਾ ਵਾਧਾ ਕਰਵਾਇਆ ਮੁਕੱਦਮੇ 'ਚ ਤੇ ਦੂਸਰੀ ਧਿਰ ਦੇ ਖਿਲਾਫ ਕਰਾਇਆ।
ਇਹ ਜਿਹੜੀ ਧਾਰਾ ਦੱਸ ਰਹੇ ਹੋ, ਕਾਹਦੇ ਸੰਬੰਧ ਚ ਹੈ ਇਹ?
ਇਹ ਉਹਨਾਂ ਦਾ ਇੱਕ ਤੇ ਨੁਕਸਾਨ ਦਾ, ਮੋਟਰਸਾਈਕਲ ਦਾ ਨੁਕਸਾਨ ਹੋਇਆ ਉਸ ਚੀਜ਼ ਦਾ। 201 ਦਾ ਲਵਾਇਆ ਉਹਨਾਂ ਨੇ ਵੀ ਇਹਨਾਂ ਨੇ ਜਿਹੜੇ ਮਤਲਬ ਸਬੂਤ ਨੇ ਉਹ ਖੁਰਦ-ਬੁਰਦ ਕਰਤੇ।
ਖੁਰਦ-ਬੁਰਦ ਕੀਤੇ।
ਹਾਂ, ਖੁਰਦ-ਬੁਰਦ ਕਰਨ ਦੀ ਜਿਹੜੀ ਧਾਰਾ ਉਹ ਲਵਾਈ ਹੈ ਇਹਨਾਂ ਵੱਲੋਂ। ਹਾਂ।
ਉਹ ਕਹਿੰਦੇ ਸੀ ਵੀ ਅਸੀਂ ਕਤਲ ਦਾ ਮਾਮਲਾ ਦਰਜ ਕਰਾਉਣਾ ਹੈ।
ਹਾਂਜੀ।
ਉਹ ਕਹਿੰਦੇ ਸੀ ਅਸੀਂ ਕਤਲ ਦਾ ਮਾਮਲਾ ਦਰਜ ਕਰਾਉਣਾ ਹੈ, ਜਿੰਨਾ ਟਾਈਮ ਡੈੱਡ ਬੋਡੀ ਨਹੀਂ ਮਿਲਦੀ ਉਹ ਦਰਜ ਨਹੀਂ ਹੋ ਸਕਦਾ।
ਬਿਲਕੁਲ, ਜਿੰਨਾ ਚਿਰ ਮੁਕੱਦਮੇ ਦੇ ਸੰਬੰਧ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਤਿੰਨਾਂ ਚੋਂ ਇੱਕ ਬੰਦੇ ਦੀ ਡੈੱਡ ਬੋਡੀ ਨਹੀਂ ਮਿਲਦੀ, ਓਨਾ ਚਿਰ ਤੱਕ 302 ਜਿਹੜੀ ਲਗਾਉਣੀ ਉਹ ਗਲਤ ਹੋਊਗੀ। ਜਦੋਂ ਕਿਸੇ ਦੀ ਡੈੱਡ ਬੋਡੀ ਇੱਕ ਬੰਦੇ ਦੀ ਵੀ ਮਿਲ ਗਈ ਤਾਂ ਅਸੀਂ 302 ਦਾ ਵਾਧਾ ਕਰ ਦਾਂਗੇ।
ਡੀਐਸਪੀ ਸਾਹਿਬ, ਇੱਕ ਲਾਸ਼ ਦੀ ਗੱਲ ਕਰ ਰਹੇ ਨੇ ਕਿ ਕੋਈ ਕਿਤੇ ਲਾਸ਼ ਮਿਲੀ ਹੈ ਉਹਦੀ ਵੀ ਚਰਚਾ ਕਰ ਰਹੇ ਸੀ ਉਹ ਵੀ ਕਿਤੇ ਨਾ ਕਿਤੇ ਇਹ ਧਿਰ ਕਹਿ ਰਹੀ ਸੀ ਵੀ ਸਾਨੂੰ ਸ਼ੱਕ ਹੈ ਤੇ ਦੂਜੀ ਧਿਰ ਵੱਲੋਂ ਇਨਕਾਰ ਕੀਤਾ ਗਿਆ ਹੈ।
ਜੀ।
ਇਹਦੇ ਬਾਰੇ ਕੀ ਕਹਿਣਾ?
ਇਹਦੇ ਵਿੱਚ ਇੱਥੋਂ ਕਾਫੀ ਦੂਰ ਇੱਕ ਡੈੱਡ ਬੋਡੀ ਮਿਲੀ ਹੈ, ਜੋ ਕਿ ਇੱਕ ਲੜਕੀ ਦੀ ਡੈੱਡ ਬੋਡੀ ਆ।
ਉਹ ਇਹ ਪਰਿਵਾਰ ਦੀ ਮੰਗ ਸੀ ਵੀ ਇਹ ਹੋ ਸਕਦਾ ਇਹ ਲੜਕੀ ਉਹਨਾਂ ਦੀ ਹੋਵੇ ਤੇ ਜਿੱਥੇ ਡੈੱਡ ਬੋਡੀ ਸੀਗੀ ਅਸੀਂ ਉੱਥੇ ਜਾ ਕੇ ਚੈੱਕ ਕੀਤਾ, ਕਾਗਜ਼ ਪੱਤਰ ਵੀ ਚੈੱਕ ਕੀਤੇ ਤੇ ਉਹਨਾਂ ਨੇ ਉਸ ਲੜਕੀ ਦੀ ਜਿਹੜੀ ਇੱਕ ਛੋਟਾ ਜਿਹਾ ਪੀਸ ਰੱਖਿਆ ਹੋਇਆ ਤਾਂ ਜੋ ਅਸੀਂ ਉਹਨਾਂ ਦਾ ਮਿਲਾਨ ਕਰਾ ਸਕੀਏ ਵੀ ਇਹ ਬੱਚਾ ਇਹਨਾਂ ਦਾ ਹੈ ਜਾਂ ਨਹੀਂ, ਉਹ ਅਸੀਂ ਕਰਾ ਲਾਂਗੇ, DNA test ਕਰਵਾ ਲਾਂਗੇ।
DNA test.
ਅੱਛਾ, ਇੱਕ ਇੱਕ ਇੱਕ
ਸਾਡੇ ਕੋਲ ਵਾਪਸ ਆ ਜਾਣ, ਬਾਕੀ ਉਹ ਮਾਲਕ
ਸਵਾਲ ਇਹ ਸੀ ਜੀ ਵੀ ਹੁਣ ਤੱਕ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਉਹ ਕਿੱਥੇ ਤੱਕ ਪਹੁੰਚੀ ਹੈ, ਵੀ ਬੱਚੇ ਕਿੱਥੇ ਪਹੁੰਚੇ ਸੀ, ਕਿੱਥੋਂ ਕਿੱਥੇ ਗਏ, ਉਹਨਾਂ ਦੀ ਕੋਈ ਕਿੰਨੀ ਕੀ ਜਾਣਕਾਰੀ ਹੈ ਪੁਲਿਸ ਕੋਲੇ? ਬੱਚੇ ਲੋਕੇਸ਼ਨ ਹੋਈ, ਕਿੱਥੋਂ ਕਿੱਥੇ ਪਹੁੰਚੇ, ਕੁੜੀ ਨੂੰ ਲੈ ਕੇ ਕੋਈ ਕਿਹੜੇ ਰਾਹ ਗਏ ਨੇ, ਕੋਈ ਇਦਾਂ ਦੀ ਕੋਈ ਜਾਣਕਾਰੀ ਹੈ ਪੁਲਿਸ ਕੋਲੇ?
ਉਹ ਦੇਖੋ, ਪਿੰਡ ਦੇ ਬਾਹਰ ਜਾਂਦੇ ਜਿਹੜਾ ਬੱਚੇ ਨੇ ਉਹ ਦਿਖਾਈ ਦਿੱਤੇ ਨੇ ਸਾਨੂੰ ਕੈਮਰਿਆਂ ਦੇ ਰਾਹੀਂ, ਲੇਕਿਨ ਉਸ ਤੋਂ ਅੱਗੇ ਉਹਨਾਂ ਬਾਰੇ ਕੁਝ ਨਹੀਂ ਪਤਾ ਲੱਗ ਸਕਿਆ। ਨਹੀਂ।
ਜਿੱਦਣ ਰਾਤ ਪਰਿਵਾਰ ਨੂੰ ਦਰਜ ਹੋਈ ਦੀ ਰਿਪੋਰਟ ਆਈ ਸੀ ਆਪਣੇ ਕੋਲੇ ਗੁੰਮ ਹੋਣ ਦੀ, ਕਦੋਂ ਆਈ ਸੀ ਆਪਣੀ ਡੇਟ ਜ਼ਿਆਦਾ ਡੇਟ ਕਿਹੜੀ ਡੇਟ ਨੂੰ FIR ਕੀਤੀ ਸੀ, ਦਰਜ ਕਰਾਈ ਸੀ ਸ਼ਿਕਾਇਤ?
29 ਨੂੰ ਸ਼ਾਇਦ ਗਏ ਨੇ।
29 ਰਾਤ ਨੂੰ ਉਹ ਗਏ ਨੇ, 30/7 ਨੂੰ 63 66 ਦਾ ਮੁਕੱਦਮਾ ਦਰਜ ਹੋਇਆ ਸੀਗਾ ਵੀ ਲੜਕੀ ਨੂੰ ਭਜਾਉਣ ਬਾਰੇ ਇਹ ਮੁਕੱਦਮਾ ਦਰਜ ਹੋਇਆ ਸੀ।
ਉਸ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ?
ਜੀ, ਅਸੀਂ ਸਾਰੇ ਪਾਸੇ ਪਿੰਡਾਂ 'ਚ ਜਿਹੜੀਆਂ ਟੀਮਾਂ ਲਾਈਆਂ ਸੀ ਤਾਂ ਜੋ ਪਤਾ ਲੱਗ ਸਕੇ ਕਿ ਉਹ ਬੱਚੇ ਜਿਹੜੇ ਨੇ ਕਿਹੜੀ ਸਾਈਡ ਨੂੰ ਗਏ ਨੇ ਉਸ ਬਾਰੇ, ਪਰ ਪਿੰਡ ਤੋਂ ਬਾਹਰ ਉਹਨਾਂ ਦਾ ਸਾਨੂੰ ਕਿਸੇ ਉੱਥੇ ਆਲੇ ਦੁਆਲੇ ਕੈਮਰਾ ਨਾ ਹੋਣ ਕਰਕੇ ਨਹੀਂ ਪਤਾ ਲੱਗ ਸਕਿਆ।
ਕੁਛ ਮਿਲਿਆ ਸੀ ਨਹਿਰ ਚੋਂ ਕਹਿੰਦੇ ਭਾਖੜਾ
ਹਾਂ, ਉਹ ਕਹਿੰਦੇ ਸੀ, ਕਹਿੰਦੇ ਸਰ ਵੀ ਇੱਕ ਤਾਂ ਜਦੋਂ ਨਹਿਰ ਮੋਟਰਸਾਈਕਲ ਮਿਲਿਆ ਤੇ ਫੋਨ ਮਿਲਿਆ ਤੇ ਨਾਲ ਮੋਬਾਈਲ ਮਿਲਿਆ, ਸੋਰੀ, ਉਹਦੇ ਵਿੱਚ ਨਾਲ ਕਹਿੰਦੇ ਕੋਈ ਬੋਰੀ ਨੁਮਾ ਚੀਜ਼ ਸੀ, ਸਾਨੂੰ ਜਿਹੜਾ ਗੋਤਾਖੋਰ ਦੱਸਦਾ ਸੀ, ਮੁੜ ਕੇ ਉਹ ਚੁੱਪ ਹੋ ਗਿਆ। ਕੋਈ ਇਦਾਂ ਦੀ ਗੱਲ ਪੁਲਿਸ ਕੋਲ ਜਾਣਕਾਰੀ ਹੈ ਕੋਈ ਐਵੇਂ ਦੀ?
ਨਹੀਂ ਜੀ, ਇਦਾਂ ਦੀ ਸਾਡੇ ਕੋਲੇ ਤਾਂ ਕੋਈ ਜਾਣਕਾਰੀ ਨਹੀਂ ਜੀ, ਇਹੋ ਜਿਹੀ ਕੋਈ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਵੀ ਕੋਈ ਡੈੱਡ ਬੋਡੀਆਂ ਵਿੱਚ ਪਈਆਂ ਸੀ, ਕਹਿੰਦੇ ਖੁਰਦ ਬੁਰਦ ਕਰਤੀਆਂ।
ਨਾ ਅਸੀਂ ਦੁਬਾਰਾ ਵੀ ਉਹਨਾਂ ਨੂੰ ਪੁੱਛਿਆ ਸੀ, ਉਹਨਾਂ ਨੇ ਸਾਨੂੰ ਦੁਬਾਰਾ ਵੀ ਕੋਈ ਇਹੋ ਜਾਣਕਾਰੀ ਕੋਈ ਹਾਂਜੀ,
ਕਿੰਨੀ ਟੀਮਾਂ ਲਾਈਆਂ ਸੀ ਇਹਦੇ 'ਚ ਤੁਸੀਂ?
ਤਿੰਨ ਟੀਮਾਂ ਸੀ।
ਤਿੰਨ ਟੀਮਾਂ ਸੀਗੀਆਂ ਤੇ ਉਸ ਤੋਂ ਇਲਾਵਾ ਅਸੀਂ ਗੋਤਾਖੋਰ ਖੁਦ ਲਿਆ ਕੇ ਆਪਣੇ ਵੱਲੋਂ ਵੀ ਅਸੀਂ ਨਹਿਰ ਦੀ ਚੈੱਕ ਕਰਾ ਕੇ, ਚੈਕਿੰਗ ਕਰਾ ਕੇ ਇਹਨਾਂ ਦੀ ਤਸੱਲੀ ਕਰਾਈ। ਅੱਗੇ ਵਿਸ਼ਵਾਸ ਇਹ ਹੈ ਵੀ ਇਨਵੈਸਟੀਗੇਸ਼ਨ ਚਾਲੂ ਹੈ, ਅੱਗੇ ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News, ਘੱਗਾ।